ਤੇ ਰਿਵਾਲਵਰ ਦਾ ਜ਼ਿਕਰ ਹੋ ਰਿਹਾ ਮੈਂ ਉਹੀ ਕਹ ਲੈ ਡੇਡਰ ਰਿਵਾਲਵਰ ਮੇਰੇ ਕੋਲ ਨਿਕਲਿਆ ਜੀ ਤਾਂ ਮੈਨੂੰ ਖਾਂਦੀ ਦਿੱਤੀ ਜਾਵੇ ਜੇ ਮੇਰੇ ਸਾਲੇਵਰਾ ਕੋਲ ਨਿਕਲਿਆ ਬੈਟਾ ਹੁਣ ਮੈਨੂੰ ਦੋ ਬਾਰ ਮਾੜਦੇ ਲੈ ਜਾਂਦਾ ਜੇ ਕਿਸੇਰ ਜੇ ਮੈਨੂੰ ਕੋਲ ਹੁੰਦਾ ਤਾਂ ਲੈ ਲੈਣੀ ਹੂੰ ਇਹ ਤੇ ਮੈਂ ਤੁਹਾਨੂੰ ਹੂੰ ਬਾਬਾ ਜੀ ਰਿਵਾਲਵਰ ਤੁਹਾਡੇ ਹੀ ਹੈ ਜੀ ਉਹ ਮੇਰੇ ਹੈ ਹੀ ਨਹੀਂ ਜੀ ਇਹ ਤਾਂ ਮੇਰੇ ਤਾਇਦੇ ਮੁੰਡੇ ਨੇ ਹੁਣ ਕੀ ਰਿਵਾਲਵਰ ਉਹ ਠੀਕਾ ਉਹ ਇਹਨਾਂ ਕੋਲ ਹੀ ਹੈ ਮੇਰੇ ਸਾਲੇਵਰਾ ਤੁਹਾਡੀ ਇਨਵੋਲਵਮੈਂਟ ਹੈ ਜੀ ਕੰਗਸਤਾਨ ਮੈਂ ਬਿਲਕੁਲ ਦੇਖ ਕਰਦੇ ਹਾਂ ਅੱਜ ਗੁਰਵਿੰਦਰ ਸਿੰਘ ਬਾਬੇ ਨੂੰ ਲਗਭਗ ਮੈਂ ਇਹ ਕਹਿ ਸਕਦਾ ਕਿ ਇੱਕ ਮਹੀਨੇ ਤੋਂ ਬਾਅਦ ਦਬਾਰਾ ਜਿਹੜਾ ਉਹਨਾਂ ਨੂੰ ਅੱਜ ਇੱਕ ਦੋ ਦਿਨ ਲਈ ਕਹਿ ਕੇ ਜੀ ਦੋ ਦਿਨ ਦਾ ਰਿਮਾਂਡ ਹੋਰ ਚਾਹੀਦਾ ਕਿਉਂਕਿ ਉਸੇ ਕੇਸ ਦੇ ਵਿੱਚ ਜਿੱਥੇ ਇਹਦੀ ਸੱਸ ਦੇ ਨਾਲ ਆਪਸ ਦੇ ਵਿੱਚ ਰੋਣਾ ਸੀ ਸੋ ਅਸੀਂ ਇਹਨੂੰ ਸਟਰੋਂਗਲੀ ਪੋਸ ਕੀਤਾ ਹੈ ਅਸੀਂ ਇਹਨਾਂ ਨੂੰ ਇਹ ਗੱਲ ਕਹੀ ਹੈ ਕਿ ਤੁਸੀਂ ਸਭ ਤੋਂ ਵੱਡੀ ਜਿਹੜੀ ਗੱਲ ਸੀ ਇੰਪੋਰਟੈਂਟ ਗੱਲ ਸੀ ਕਿ ਇਹਦੀ ਸੱਸ ਤੇ ਸਾਲਾ ਹਜੇ ਤੱਕ ਸਾਡੀ ਫਤਿਹਗੜ੍ਹ ਸਾਹਿਬ ਪੁਲਿਸ ਨੇ ਰੈਸਟ ਨਹੀਂ ਪਾਈ ਤੇ ਇਹਨੂੰ ਬਾਬੇ ਨੂੰ ਦੁਬਾਰਾ ਜਾ ਕੇ ਜੇਲ੍ਹ ਤੋਂ ਲਾਇਏ ਨੇ ਤੇ ਸਿਰਫ ਜਿਹੜੀ ਇੱਕ ਸ਼ਬਦ ਕਿਹਾ ਗਿਆ ਜੀ ਪਿਸਟਲ ਦੀ ਰਿਕਵਰੀ ਕਰਨੀ ਹੈ ਵੀ ਉਹ ਜਿਹੜੇ ਇਹਦਾ ਸੱਸ ਤੇ ਜਿਹੜਾ ਦਾ ਸਾਲਾ ਹੈ ਉਹਨਾਂ ਨੂੰ ਰੈਸਟ ਪਾ ਲਓ ਉਹਨਾਂ ਤੋਂ ਰਿਕਵਰ ਕਰ ਲਓ ਜੋ ਕਰਨਾ ਹੈ ਸੋ ਅਸੀਂ ਹਜੇ ਸਟ੍ਰੋਂਗਲੀ ਪੋਸਟ ਕੀਤਾ ਔਰ ਉਹਦੀ ਸਰਜਰੀ ਜਿਹੜੀ ਹੈ ਉਹ ਹਜੇ ਤੱਕ ਨਹੀਂ ਕਰਾਈ ਗਈ ਮੈਂ ਜੇਲ੍ਹ ਦੀ ਰਿਪੋਰਟ ਪੜ੍ਹੀ ਅੰਦਰ ਉਸ ਰਿਪੋਰਟ ਦੇ ਵਿੱਚ ਜੇਲ੍ਹ ਸੁਪਰਡੈਂਟ ਕਹਿ ਰਿਹਾ ਕਿ ਸਾਡੇ ਕੋਲ ਅਰੇਂਜਮੈਂਟਸ ਨਹੀਂ ਹੈਗੇ ਸਾਡੇ ਕੋਲ ਪੁਲਿਸ ਦਾ ਅਰੇਂਜਮੈਂਟ ਨਹੀਂ ਤੇ ਅੱਜ ਜਿਹੜੇ 10 ਬੰਦੇ ਇਹਨੂੰ ਜਾ ਕੇ ਅਰੈਸਟ ਕਰਕੇ ਹੁਣ ਥੋੜੇ ਸਾਹਮਣੇ ਇੱਥੇ ਆਏ ਸੀਗੇ ਮੁਲਾਜ਼ਮ ਇਹ ਕਿੱਥੋਂ ਅਰੇਂਜਮੈਂਟਸ ਹੋ ਗਏ ਸੋ ਇਹਨੂੰ ਹਰਾਸ ਕੀਤਾ ਜਾ ਰਿਹਾ ਹੈ ਹਿਊਮਨ ਟੇਰੀਅਨ ਗਰਾਊਂਡਸ ਦੇ ਉਲਟਾ ਹੈ ਉਹਦਾ ਇਲਾਜ ਨਹੀਂ ਕੀਤਾ ਤੇ 2 ਦਿਨ ਦਾ ਰਿਮਾਂਡ ਮੰਗਦੇ ਸੀ ਅਸੀਂ ਉੱਥੇ ਬੇਨਤੀ ਕੀਤੀ ਹੈ ਕੋਰਟ ਦੇ ਵਿੱਚ ਕਿ ਸਿਰਫ ਸਿਰਫ ਇਹਨੂੰ ਹੁਣੇ ਜੇਲ੍ਹ ਭੇਜਿਆ ਜਾਵੇ ਹਰਾਸਮੈਂਟ ਕੀਤੀ ਜਾ ਰਹੀ ਹੈ ਔਰ ਜੋ ਗੱਲ ਪਿਸਤਲ ਦੀ ਏ ਉਹ ਪਿਸਤਲ ਉਹਨੇ ਬਾਬੇ ਨੇ ਇੱਥੋਂ ਤੱਕ ਕੋਰਟ 'ਚ ਕਹਤਾ ਕਿ ਜੇਕਰ ਮੇਰੇ ਤੇ ਪਿਸਤਲ ਰਿਕਵਰ ਹੁੰਦਾ ਹੈ ਤਾਂ ਮੈਨੂੰ ਭਾਵੇਂ ਫਾਂਸੀ ਦੀ ਸਜ਼ਾ ਦੇ ਦੋ ਜੇ ਮੇਰੇ ਤੇ ਪਲਾਂਟ ਕਰਨਾ ਹੈ ਤਾਂ ਤੁਸੀਂ ਪਲਾਂਟ ਕਰ ਸਕਦੇ ਹੋ ਸੋ ਜ਼ਿਆਦਾ ਸ਼ਬਦ ਮੈਂ ਨਹੀਂ ਕਹਿੰਦਾ ਡਟ ਕੇ ਵਿਰੋਧ ਕੀਤਾ ਤੇ ਮੈਂ ਕੋਰਟ ਦੇ ਵਿੱਚ ਇਹ ਵੀ ਦੱਸਿਆ ਕਿ ਜੋ ਪੁਲਿਸ ਨੇ ਪਹਿਲਾਂ ਵੀ 2 ਦਿਨ ਰਿਮਾਂਡ ਲਿਆ ਉਹਦੇ 'ਚ ਵੀ ਕੁਛ ਨਹੀਂ ਤੇ ਦੁਬਾਰਾ ਲੈ ਕੇ ਆਏ ਨੇ ਕੋਈ ਜ਼ਬਾਣੇ ਦਾ ਹਜੇ ਤੱਕ ਇਲਾਜ ਨਹੀਂ ਕਰਾਇਆ ਮੈਡੀਕਲ ਕਰਵਾਇਆ ਰਾਸ ਕਰਨ ਲਈ ਉਹਨੂੰ ਦੁਬਾਰਾ ਲਾਇਆ ਨੇ 1 ਮਹੀਨੇ ਬਾਅਦ ਤੇ ਇੱਕ ਬਿੱਟੂ ਗਿੱਲ ਨਾਮ ਦਾ ਬੰਦਾ ਹੋਰ ਸੀ ਉਹ ਵੀ ਸਾਡਾ ਬੰਦਾ ਅਰੈਸਟ ਕੀਤਾ ਜਿਹਦਾ ਕੋਈ ਰੋਲ ਨਹੀਂ ਹੈ ਸੋ ਜ਼ਿਆਦਾ ਸ਼ਬਦ ਨਾ ਕਹਿੰਦਾ ਹੋਇਆ ਵਿਰੋਧ ਕੀਤਾ ਸਿਰਫ ਸਵੇਰ ਤੱਕ ਦਾ ਰਿਮਾਨਡ ਜਿਹੜਾ 1 ਦਿਨ ਦਾ ਦਿੱਤਾ ਗਿਆ ਇਹਨਾਂ ਸ਼ਬਦਾਂ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ ਜਿਹੜਾ ਜਗਵਿੰਦਰ ਸਿੰਘ ਨੇ ਦੁਬਾਰਾ ਪੇਸ਼ ਕੀਤਾ ਖੇੜੀ ਵਾਲੇ ਨੂੰ ਹਾਂਜੀ ਇਹ ਗੁਰਵਿੰਦਰ ਸਿੰਘ ਇਹ ਤੋਂ ਅਸਲਾ ਬਰਾਮਦ ਕਰਨਾ ਰਹਿੰਦਾ ਸੀਗਾ ਜਦੋਂ ਪਹਿਲਾਂ ਗ੍ਰਿਫਤਾਰ ਕੀਤਾ ਗਿਆ ਸੀ ਉਦੋਂ ਇਹਦੇ ਛੱਟਾਂ-ਸੁੱਟਾਂ ਲੱਗੀਆਂ ਹੋਈਆਂ ਸੀ ਇਹਨੂੰ ਪ੍ਰੋਡਕਸ਼ਨ ਬਰਾਮਦ ਤੇ ਅਸਲ ਕਰਕੇ ਪੇਸ਼ਦਾਨਤ ਕਰਕੇ ਰਿਮਾਂਡ ਲਿਆ ਸੀ ਅੱਜ ਇਹਦਾ ਰਿਮਾਂਡ ਖਤਮ ਹੋ ਰਿਹਾ ਸੀ ਅੱਜ ਫੇਰ ਦੁਬਾਰਾ ਰਿਮਾਂਡ ਲਿਆ ਇੱਕ ਦਿਨ ਦਾ ਦਾ ਰਿਮਾਂਡ ਹੈ ਤੇ ਕਿਹਦੇ ਸਾਥੀ ਜਿਹੜਾ ਫਰਾਰ ਚੱਲ ਰਿਹਾ ਸੀ ਕਾ ਉਸੇ ਦਿਨ ਤੋਂ ਗੁਰਵਿੰਦਰ ਸਿੰਘ ਬਿੱਟੂ ਸਨ ਅਵਸੰਦਰ ਸਿੰਘ ਵਾਸੀ ਸ਼ਿਸ਼ੂਨਲਾਪੁਰ ਪੁਲੀ ਕੋਕਯੂ ਨੂੰ ਗ੍ਰਿਫਤਾਰ ਕੀਤਾ ਉਹਨੂੰ ਵੀ ਪੇਸ਼ਦਾਨਤ ਕੀਤਾ ਇਹਨਾਂ ਦੋਨਾਂ ਦਾ ਹੁਣ ਇੱਕ ਦਿਨ ਦਾ ਰਿਮਾਂਡ ਤੇ ਰਿਕਵਰੀ ਵਗੈਰਾ ਹੋਈ ਆ ਅਜੇ ਤੱਕ ਨਹੀਂ ਤੇ ਰਿਵਾਲਵਰ ਦਾ ਜ਼ਿਕਰ ਹੋ ਰਿਹਾ ਹੈ ਮੈਂ ਉਹ ਹੀ ਲੈ ਲਈਦਾ ਰਿਵਾਲਵਰ ਮੇਰੇ ਕੋਲ ਨਿਕਲਿਆ ਨਹੀਂ ਤਾਂ ਮੈਨੂੰ ਖਾਂਦੀ ਦਿੱਤੀ ਜਾਵੇ ਜੇ ਮੇਰੇ ਸਾਲੇਵਰਾ ਕੋਲ ਨਿਕਲਿਆ ਬੈਠਾ ਹੁਣ ਮੈਨੂੰ 2 ਵਾਰ ਮਾਰ ਦੇ ਲਿਆਂਦਾ ਇਸ ਤਰ੍ਹਾਂ ਜੇ ਮੈਨੂੰ ਕੋਲ ਹੁੰਦਾ ਤਾਂ ਲੈ ਲੈਣੀ ਸੀ ਜੀ ਇਹ ਤੇ ਮੇਦ ਨਹੀਂ ਹੂੰ ਬਾਬਾ ਜੀ ਰਿਵਾਲਵਰ ਤੁਹਾਡੇ ਹੀ ਹੈ ਜੀ ਹੁਣ ਮੇਰੇ ਹੈ ਹੀ ਨਹੀਂ ਜੀ ਮੈਂ ਤਾਂ ਮੇਰੇ ਤਾਇਰੇ ਮੁੰਡੇ ਨਹੀਂ ਤੁਹਾਨੂੰ ਕੀ ਰਿਵਾਲਵਰ ਦਿੱਤੀ ਆ ਉਹ ਇੰਨਾ ਕੋਲ ਹੀ ਹੈ ਮੇਰੇ ਸਾਲੇਵਰਾ ਤੁਹਾਡੀ ਕੀ ਇਨਵੋਲਵਮੈਂਟ ਹੈ ਜੀ ਤੁਹਾਨੂੰ ਕਿਸ ਤਰ੍ਹਾਂ ਮੈਂ ਬਿਲਕੁਲ ਦੇਖ ਸਕਦੇ ਹੋ